ਵੇ ਸੋਏ ਚਸਿਆ ਘੜਿਆ ਪਹਿਰਾ ਥਤੀ ਵਰੀ ਮਾਹ ਹੋਆ ਸੂਰਜ ਏਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੀਤੇ ਇਸ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੋਏ ਪਰਮ ਪੁਲਾਣੀਆਂ ਦੂਜ ਲੱਗਾ ਹੈ ਤਾ ਲੱਖ ਸੀ ਘਰ ਬਣਾਇਆ ਕ ਜਨਾਹੀ ਕੇਤ ਪਾਦੋਏ ਪਰਮ ਪੁਲਾਣੀਆਂ ਦੂਜ ਲਗਾਹੇਤ ਖ ਸਿਗਾਰ ਬਣਾਏ ਆ ਕਾਰਜ ਨਾਹੀ ਕੇਤ ਜਿਤ ਦਿਨ ਦੇਹ ਬਿਨ ਸਸੀ ਤਿਤ ਵੇਲ ਕਹ ਸੰ ਪ੍ਰੇ ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ ਚੜਖੜੋ ਤਖਨੇ ਮਾਹੀ ਜੇਨ ਸੋ ਲਗਾ ਹੈ ਤਾ ਹੱਥ ਮਰੋੜੇ ਤਨ ਕਪੇ ਸਿਆਹਾ ਆਸੀ ਤਾ ਜੈ ਸੋਲਣੈ ਕਰਮ ਸੰਧਾਖੇਤ ਨਾਨਕ ਪ੍ਰਭ ਸਰਣਾਗਤਿ ਚਰਣ ਬੋਹਿਥ ਪ੍ਰਭ ਦੇ ਤਮ ਸੇ ਪਾਦੋਏ ਨਰਕ ਨਾ ਪਾਈ ਅਹ ਗੁਰ ਰਖਣ ਵਾਲਾ ਹੈ ਤ ਪਾ ਦੋਏ ਨਰਕ ਨਾ ਪਾਈ ਅਹ ਗੁਰ ਰਖਣ ਵਾਲਾ ਹੈ ਤ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਵਾਦੋਏ ਪਰਮ ਪੁਲਾਣੀਆਂ ਦੂਜੈ ਲਗਾ ਹੇਤ ਲਖ ਸੀਗਾਰ ਬਣਾਇਆ ਕਾਰਜ ਨਾਹੀ ਕੀਤ